ਸਤਿ ਸ਼੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ ਮੌੜ ਮੰਡੀ ਰਾਮਪੁਰਾ ਰੋਡ ਦੇ ਉੱਤੇ। ਵਾਈਟ ਕੈਸਟਲ ਰਿਜ਼ੋਰਟ ਓਪਨ ਹੋ ਚੁੱਕਿਆ, ਬੁਕਿੰਗ ਇਹਦੀ ਓਪਨ ਆ। ਤੁਹਾਨੂੰ ਇੱਕ ਵਾਰੀ ਗੇੜਾ ਕਢਾਉਣੇ ਆ। ਸ਼ਾਨਦਾਰ, ਬਹੁਤ ਖੁੱਲ੍ਹਾ ਡੁੱਲਾ ਜਿਹੜਾ ਰਿਜ਼ੋਰਟ ਆ। ਤੇ ਬਾਕੀ ਆਪਾਂ ਵੀਰ ਹੋਰਾਂ ਨਾਲ ਗੱਲਬਾਤ ਕਰਾਂਗੇ। ਨਵਾਂ ਓਪਨ ਹੋਇਆ, ਹੁਣ ਤੁਹਾਨੂੰ ਦੂਰ ਦੁਰਾਡੇ ਜਾਣ ਦੀ ਲੋੜ ਨਹੀਂ। ਖੁੱਲ੍ਹੀ ਪਾਰਕਿੰਗ ਆ, ਖੁੱਲ੍ਹਾ ਹਾਲ ਆ, ਪੂਰਾ ਹਾਲ ਜਿਹੜਾ ਹੈਗਾ ਏਸੀ ਆ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਲੁੱਕ ਇਹਦੀ, ਜਦੋਂ ਰੈਡੀ ਹੋ ਜਾਂਦਾ ਗਰਾਊਂਡ ਤਾਂ ਬਹੁਤ ਜ਼ਿਆਦਾ ਸ਼ਾਨਦਾਰ ਬਣ ਜਾਂਦਾ। ਇੱਕ ਵਾਰੀ ਤੁਸੀਂ ਝਲਕ ਮਾਰੋ ਇੱਧਰ, ਜਿਹੜਾ ਇਹਨਾਂ ਨੇ ਤਿਆਰ ਕੀਤਾ ਹੋਇਆ। ਪਹਿਲਾਂ ਤਾਂ ਦਿੰਦੇ ਹਾਂ ਮੁਬਾਰਕਾਂ ਬਾਈ ਲਖਵਿੰਦਰ ਤੇ ਗੁਰਦੀਪ ਹੋਰਾਂ ਨੂੰ, ਤੇ ਬਹੁਤ ਬਹੁਤ ਮੁਬਾਰਕਾਂ ਬਾਈ।
ਧੰਨਵਾਦ ਬਾਈ, ਮਿਹਰਬਾਨੀ।
ਤੇ ਬੜੀ ਜਲਦੀ ਤੁਸੀਂ ਓਪਨ ਕੀਤਾ, ਸਟਾਰਟ ਕੀਤਾ ਨਾ। ਚਾਚੇ ਤਾਇਆਂ ਦੇ ਮੁੰਡੇ ਆ ਤੇ ਭਰਾ ਵੀ ਆ, ਦੋਸਤ। ਤੇ ਆਪਾਂ ਦਿਖਾਉਂਦੇ ਆ ਗੱਲਬਾਤ ਵੀ ਪੂਰੀ, ਇਹਦੇ ਵਿੱਚ ਕੀ ਕੀ ਫੈਸਿਲਿਟੀਆਂ ਹੈਗੀਆਂ। ਬਾਈ ਪਹਿਲਾਂ ਤਾਂ ਮੈਂ ਲੋਕੇਸ਼ਨ ਦੱਸਤੀ ਸੀ ਵੀ ਮੌੜ ਤੋਂ 3 ਕਿਲੋਮੀਟਰ ਦੂਰੀ ਤੇ ਆ, ਚੌਂਕ ਤੋਂ 3 ਕਿਲੋਮੀਟਰ ਦੂਰੀ ਤੇ ਆ।
ਹਾਂਜੀ।
ਤੇ ਬਾਈ ਇਹਦੀ ਆਪਾਂ ਜੇ ਟੋਟਲ ਕੰਪਨੀ ਦੀ ਗੱਲ ਕਰੀਏ ਗੈਦਰਿੰਗ ਦੀ, ਤਾਂ ਕਿੰਨੇ ਕੁ ਹੋ ਜਾਣਗੇ ਇਹਦੇ ਵਿੱਚ ਜੇ ਫੰਕਸ਼ਨ ਹੁੰਦਾ?
ਗੈਦਰਿੰਗ ਬਾਈ 1500 ਬੰਦੇ ਦੀ ਆਪਣੀ।
1500 ਬੰਦੇ ਦੀ ਆ।
ਹਾਂ, 1500 ਬੰਦੇ ਦੀ ਆ ਓਪਨ।
ਅੱਛਾ ਬਾਈ, ਓਪਨ ਦੇ ਵਿੱਚ ਜਿਹੜਾ ਆਪਾਂ ਬਾਹਰ ਦਿਖਾਇਆ ਉਹ 1500 ਬੰਦੇ ਦੀ ਗੈਦਰਿੰਗ ਹੈਗੀ ਆ।
ਹਾਂ, 1500 ਬੰਦੇ ਦੀ।
ਤੇ ਅੰਦਰ ਹਾਲ ਦੇ ਵਿੱਚ
ਹਾਲ 'ਚ 1000 1200 ਦੀ।
1000 1200 ਦੀ।
ਹਾਂਜੀ।
ਹਾਲ ਏਸੀ ਆ?
ਹਾਂ, ਏਸੀ ਹਾਲ ਆ, ਫੁੱਲ ਏਸੀ ਆ।
ਫੁੱਲ ਏਸੀ ਆ।
ਹਾਂਜੀ।
ਤੇ ਬਾਕੀ ਬਾਈ ਜਿਹੜੇ ਕੋਈ ਗੈਸਟ ਆਉਂਦੇ ਆ ਉਹਨਾਂ ਦੇ ਰਹਿਣ ਵਾਸਤੇ ਰੂਮ?
ਹਾਂ, ਰੂਮ ਆ ਬਾਈ ਆਪਣੇ ਕੋਲ 6 ਰੂਮ ਨੇ।
6 ਰੂਮ ਨੇ।
ਹਾਂਜੀ।
ਆ ਜਾਓ, ਰੂਮ ਵੀ ਦਿਖਾ ਦਈਏ ਤੁਹਾਨੂੰ। 6 ਰੂਮ ਨੇ ਤੇ ਰੂਮ ਵੀ ਏਸੀ ਨੇ।
ਏਸੀ ਰੂਮ ਆ ਜੀ ਸਾਰੇ।
ਹਾਂਜੀ, ਏਸੀ ਰੂਮ ਨੇ ਤੇ ਖੁੱਲ੍ਹੇ ਡੁੱਲੇ ਰੂਮ ਆ, ਐਨ ਨੀਟ ਐਂਡ ਕਲੀਨ।
ਹਾਂਜੀ।
ਨਵਾਂ ਜਿਹੜਾ ਹੈ ਰਿਜ਼ੋਰਟ ਆ ਤੁਹਾਡੇ ਲਈ ਆ ਗਏ। ਆਸੇ ਪਾਸੇ ਦੂਰ ਦੁਰਾਡੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਅੰਦਰ ਤੁਹਾਨੂੰ ਹਾਲ ਦਿਖਾਉਂਦੇ ਆ ਤੇ ਸ਼ਾਨਦਾਰ ਲੁੱਕ ਆ।
ਹਾਂਜੀ।
ਪ੍ਰੀ ਵੈਡਿੰਗ ਦਾ ਵੀ ਅੱਧਾ ਕੰਮ ਨਿਬੜਦਾ ਗਾ। ਤੇ ਇੱਧਰ ਵੀ ਕਮਰੇ ਆ ਗਏ ਸਾਰੇ ਇਹ।
ਹਾਂਜੀ।
ਤੇ ਸਟੇਜ ਦੀ ਗੱਲ ਕਰੀਏ, ਜਿਹੜਾ ਸਟੇਜ ਆ ਵੈਸੇ ਜਿਹੜਾ ਬਾਹਰ ਹੁੰਦਾ ਓਪਨ ਦੇ ਵਿੱਚ ਤਾਂ ਐਕਸਟਰਾ ਸਟੇਜ ਲੱਗਦੀ ਆ ਤੇ ਸਟੇਜ ਦਾ ਤੁਹਾਨੂੰ ਪਤਾ ਖਰਚਾ ਬਹੁਤ ਪੈ ਜਾਂਦਾ। ਇੱਥੇ ਪਰਮਾਨੈਂਟ ਫਿਕਸ ਜਿਹੜਾ ਹੈਗਾ ਸਟੇਜ ਹੈਗੀ ਆ, ਉਹਦਾ ਤੁਹਾਨੂੰ ਕੋਈ ਐਕਸਟਰਾ ਚਾਰਜ ਨਹੀਂ ਹੋਊਗਾ। ਤੇ ਬਾਕੀ ਬਾਈ ਜੇ ਕੋਈ ਬੰਦਾ ਆਉਂਦਾ, ਜਿਵੇਂ ਅੱਜ ਕੱਲ੍ਹ ਵੈਡਿੰਗ ਪਲੈਨਰ ਚੱਲਦੇ ਆ ਜਾਂ ਹੋਰ ਵੀ ਚੱਲਦੇ, ਤੁਹਾਡੇ ਕੋਲੇ ਆ ਕੇ ਇੱਥੇ ਪੈਲਸ ਦੇ ਵਿੱਚ ਵਿਆਹ ਕਰਨਾ ਤਾਂ ਸਾਰੇ ਦਾ ਸਾਰਾ ਸਾਂਭ ਲਓਗੇ?
ਹਾਂਜੀ ਬਾਈ, ਕੈਟਰਿੰਗ ਦਾ ਕੰਮ ਵੀ ਹੈਗਾ ਆਪਣਾ ਬਾਈ।
ਅੱਛਾ, ਕੈਟਰਿੰਗ ਦਾ ਕੰਮ ਵੀ ਹੈਗਾ।
ਕੈਟਰਿੰਗ ਦਾ ਕੰਮ ਵੀ ਆਪਣਾ, ਹਾਂ, ਨਾਲ ਨਾਲ।
ਵੀ ਮਤਲਬ ਇੱਕ ਵਾਰੀ ਬੰਦਾ ਤੁਹਾਡੇ ਕੋਲੇ ਆ ਗਿਆ ਤਾਂ ਗੱਲਬਾਤ ਕਰ ਲਈ, A to Z tension ਤੁਹਾਡੀ ਹੋਊਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੱਕ ਮੇਨ ਗੱਲ ਕਰੀਏ, ਪਾਰਕਿੰਗ ਦੀ ਬੜੀ ਦਿੱਕਤ ਆਉਂਦੀ ਹੈ ਪੈਲਸਾਂ ਦੇ ਵਿੱਚ, ਤੇ ਆਪਣੀ ਪਾਰਕਿੰਗ ਦਾ ਕੀ ਹੈ?
ਪਾਰਕਿੰਗ ਆਪਣੀ ਬਹੁਤ ਡਬਲ ਆ ਬਾਈ, ਆਪਣੀ 1.25 ਕਿੱਲੇ 'ਚ ਪਾਰਕਿੰਗ ਆ ਜੀ।
1.25 ਕਿੱਲੇ ਦੇ ਵਿੱਚ ਪਾਰਕਿੰਗ ਆ।
ਹਾਂਜੀ ਹਾਂਜੀ।
ਲਗਭਗ ਵੀ ਜਿੰਨੇ ਕੁ ਕੰਪੈਸਿਟੀ ਆਪਣੀ ਗੈਦਰਿੰਗ ਹੈਗੀ ਆ, ਮਨ ਜਿੰਨੇ ਕੁ ਗੈਸਟ ਹੁੰਦੇ ਆ ਜਾਂ ਉਨੇ ਕੁ ਹੈਗੀ ਆ, ਉਦੋਂ ਜ਼ਿਆਦਾ?
1000 ਗੱਡੀ ਖੜ੍ਹ ਜਾਂਦੀ ਹੈ ਜੀ। ਉਦੋਂ ਜ਼ਿਆਦਾ ਜੀ।
ਹਾਂ
ਬਾਕੀ ਆਪਣੇ ਨਾਲ ਵੀ ਪਾਰਕਿੰਗ ਆ 2 ਕਨਾਲਾਂ, ਜੇ ਕੋਈ ਦਿੱਕਤ ਪੈਂਦੀ ਹੈ 1000 ਗੱਡੀ ਦੀ ਰੱਖੀ ਵੀ ਹੈ ਜੀ।
ਜੀ। ਹੁਣ ਵਿਆਹ ਤੋਂ ਬਿਨਾਂ ਬਾਈ ਕਿਸੇ ਨੇ ਬਰਥਡੇ ਪਾਰਟੀ ਕਰਨੀ ਆ ਜਾਂ ਕੋਈ ਕਿੱਟੀ ਪਾਰਟੀ ਕਰਨੀ ਆ, ਉਹਦੇ ਵਾਸਤੇ?
ਹਾਂਜੀ। ਉਹਦੇ ਬਾਅਦ ਉੱਪਰ ਕਿੱਟੀ ਹਾਲ ਬਣੇ ਹੋਏ ਜੀ।
ਅੱਛਾ, ਇੱਕ ਹਾਲ ਹੋਰ ਵੀ ਇਹ ਤੋਂ ਬਿਨਾਂ?
ਹਾਂਜੀ। ਹਾਂ, ਉੱਪਰ ਕਿੱਟੀ ਹਾਲ ਨੇ ਜੀ।
ਠੀਕ ਹੈ, ਠੀਕ ਹੈ, ਉੱਪਰ ਕਿੱਟੀ ਹਾਲ ਆ ਜਾਂਦੇ ਆ
ਅਤੇ ਉੱਪਰ ਰੂਮ ਵੀ ਨੇ ਨਾਲ ਅਤੇ ਕਿੱਟੀ ਹਾਲ ਵੀ ਨੇ ਜੀ।
ਜੀ। ਜੇ ਕੋਈ ਕਿਸੇ ਤਰ੍ਹਾਂ ਦਾ ਉਹ ਰੈਲੀ ਟਾਈਪ ਹੁੰਦਾ, ਉਹ ਵੀ ਹੋ ਜਾਣਾਗਾ।
ਹਾਂ ਹਾਂਜੀ ਹਾਂਜੀ।
ਠੀਕ ਆ। ਦੂਸਰਾ ਜੇ ਕੋਈ ਲਾਈਵ ਸ਼ੋਅ, ਜਿਵੇਂ ਕੋਈ ਨਿਊ ਇਅਰ ਆ ਗਿਆ ਜਾਂ ਕੋਈ ਹੋਰ ਪਾਰਟੀਆਂ ਆ ਗਿਆ, ਲੋਹੜੀ ਦੀਵਾਲੀ ਦੇ ਤਿਉਹਾਰ ਹੈ ਨਾ,
ਹਾਂ ਬਾਈ, ਖੁਸ਼ੀ ਦਾ ਕੋਈ ਵੀ ਆਪਣੇ ਫੰਕਸ਼ਨ ਆ ਕੋਈ।
ਹਾਂ, ਉਹ ਸਾਰਾ ਹੋ ਜਾਊਗਾ। ਆ ਜਾਓ, ਅੰਦਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਆ ਸਾਰਾ। ਬਾਹਰ ਦੀ ਉੱਪਰ ਤੋਂ ਦਿਖਾ ਦੇ, ਬੜੀ ਸ਼ਾਨਦਾਰ ਲੁੱਕ ਦਿੱਤੀ ਹੋਈ ਆ। ਤੇ ਅੰਦਰ ਬਾਈ ਕਿੰਨੀ ਕੰਪੈਸਿਟੀ ਦੱਸੀ ਤੁਸੀਂ ਚੇਅਰ ਦੀ?
ਹਾਂ, ਇੱਧਰ 1000 ਲੱਗ ਜਾਂਦੀ ਆਪਣੇ ਅੰਦਰ।
ਅੱਛਾ, 1000 ਦੇ ਕਰੀਬ ਲੱਗ ਜਾਂਦੀ ਆ।
1000 ਚੇਅਰ, ਬਾਕੀ ਕੁਛ ਟੇਬਲ ਟੂਬਲ ਵਗੈਰਾ ਲੱਗ ਜਾਂਦੇ ਜੀ।
ਆਣਾ ਦਾਣਾ ਟੇਬਲ।
ਸੋਫੇ ਵਗੈਰਾ ਜੀ ਸਾਰੇ ਮੂਹਰੇ।
ਅਤੇ
ਠੀਕ ਆ, ਉਧਰ। ਤੇ ਸਟੇਜ ਦੀ ਡੈਕੋਰੇਸ਼ਨ ਉਹ ਬੰਦਾ ਆਪਣੇ ਹਿਸਾਬ ਨਾਲ ਹੋਊਗਾ, ਤੇ ਵੈਸੇ ਜਿਹੜੀ ਫਿਕਸ ਹੁੰਦੀ ਆ ਉਹ ਤੁਹਾਡੇ ਵੱਲੋਂ ਉਹ ਹੋਊਗੀ?
ਹਾਂ, ਉਹ ਆਪਣੇ ਹਿਸਾਬ ਨਾਲ ਕਿਵੇਂ ਕਰਵਾਉਣੀ। ਬਸ ਹਾਂ, ਫਿਕਸ ਲੱਗੀ ਹੋਈ ਹੈ ਜੀ ਜੋ।
ਜਿਹੜੀ ਫਿਕਸ ਲੱਗੀ ਹੋਈ ਉਹ ਵੀ ਬਹੁਤ ਜ਼ਿਆਦਾ ਲੱਗੀ ਹੋਈ ਆ, ਨਹੀਂ ਤਾਂ ਮੰਨ ਕੇ ਚੱਲ ਜੇ ਕੋਈ ਐਕਸਟਰਾ ਕਰਾਉਂਦਾ ਫਿਰ ਉਨੀ ਕਰਕੇ ਦਿੰਦੇ ਆ।
ਹਾਂਜੀ।
ਤੇ ਤੁਹਾਡੇ ਵੱਲੋਂ ਪਹਿਲਾਂ ਆਲਰੇਡੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਐਕਸਟਰਾ ਕੋਈ ਕਰਾਉਣ ਦੀ ਜ਼ਰੂਰਤ ਪਊਗੀ।
ਹਾਂਜੀ। ਹਾਂਜੀ।
ਤੇ ਬਾਕੀ ਗੇਟ ਵਗੈਰਾ ਦਾ ਬਾਈ ਕਿੰਨਾ ਕੁ ਤੁਹਾਡਾ ਹੁੰਦਾ, ਜਿਹੜੀ ਸਜਾਵਟ ਵਗੈਰਾ ਆਪਾਂ ਕਹਿ ਲਈਏ ਨਾ, ਡੈਕੋਰੇਸ਼ਨ ਦਾ?
ਡੈਕੋਰੇਸ਼ਨ ਦਾ ਐਂਟਰੀ ਆਪਣੇ ਬਾਕੀ ਲੱਗੀਆਂ ਹੁੰਦੀਆਂ ਜੀ, ਬਾਕੀ ਕੋਈ ਆਪਦਾ ਵੀ ਕਰਾਉਣਾ ਕਿਸੇ ਨੇ ਫੁੱਲਾਂ ਦਾ ਐਕਸਟਰਾ ਕੰਮ ਕਰਵਾ ਸਕਦਾ ਜੀ, ਉਹਦਾ ਐਕਸਟਰਾ ਹੋਊਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੇ ਹਿਸਾਬ ਨਾਲ ਚਲੋ ਕੋਈ ਪਲਾਨ ਕਰਦਾ ਬੰਦਾ ਨਾ, ਉੱਦਾਂ ਦਾ ਕੋਈ ਸਿਸਟਮ ਹੋ ਜਾਂਦਾ ਗਾ ਕਿ ਕਿਸੇ ਤਰ੍ਹਾਂ ਦਾ ਕੋਈ।
ਅਤੇ ਹਾਂਜੀ, ਬਾਕੀ ਕਾਊਂਟਰ ਵਗੈਰਾ ਲੱਗੇ ਹੁੰਦੇ ਆ ਜੀ, ਕੈਟਰਿੰਗ ਬਾਹਰੋਂ ਵੀ ਕੈਟਰਿੰਗ ਕਰਨੀ ਕਿਸੇ ਨੇ, ਕਾਊਂਟਰ ਵਗੈਰਾ ਆਪਣੇ ਫਿਕਸ ਹੀ ਹੈ ਸਾਰੇ ਜੀ।
ਹਾਂਜੀ, ਅੱਛਾ, ਠੀਕ ਹੈ। ਅੱਛਾ, ਕਾਊਂਟਰ ਫਿਕਸ ਆ ਤੁਹਾਡੇ।
ਹਾਂਜੀ।
ਇਹ ਹੁਣ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਵੀ ਆਹ ਸਟੇਜ ਆ ਜਾਂਦੀ ਆ। ਇਹ ਬਾਈ ਸਟੇਜ ਦਾ ਸਾਈਜ਼ ਕੀ ਆ?
ਇਹ 30 ਬਾਈ 20 ਦੀ ਹੈ ਜੀ ਅਤੇ ਇਹ 40 ਬਾਈ 20 ਦੀ ਹੈ ਜੀ।
ਅੱਛਾ, ਇਹ ਵੱਡੀ 40 ਬਾਈ 20 ਦੀ, ਠੀਕ ਆ।
ਹਾਂਜੀ।
ਤੇ ਖੁੱਲ੍ਹੀ ਡੁੱਲੀ ਸਟੇਜ ਆ ਹਨਾ, ਕਿੱਦਾਂ ਦਾ ਮਰਜ਼ੀ ਫੰਕਸ਼ਨ ਹੋਵੇ, ਜਿੰਨੇ ਮਰਜ਼ੀ ਸਟੇਜ ਦੇ ਉੱਤੇ ਕੋਈ ਜਿਹੜਾ ਆਪਣਾ ਸੱਭਿਆਚਾਰਕ ਗਰੁੱਪ ਆ ਜਾਂਦਾ ਜਾਂ ਕੋਈ ਅਖਾੜਾ, ਤਾਂ ਚਲੋ ਬਾਹਰ ਹੀ ਹੋ ਜਾਂਦੇ ਹੈਗੇ ਨਾ, ਓਪਨ ਦੇ ਵਿੱਚ ਆ ਜਾਂਦੇ ਆ, ਤਾਂ ਮਤਲਬ ਕਿਸੇ ਤਰ੍ਹਾਂ ਦੀ ਤੁਹਾਨੂੰ ਦਿੱਕਤ ਨਹੀਂ ਆਊਗੀ।
ਹਾਂਜੀ।
ਸੰਪਰਕ ਨੰਬਰ ਦਿੱਤਾ ਹੋਇਆ ਬਾਈ ਹੋਰਾਂ ਦਾ ਸਕਰੀਨ ਦੇ ਉੱਤੇ, ਤੇ ਨਾਲ ਇਹਨਾਂ ਦਾ ਇੰਸਟਾ ID ਵੀ ਪਾਵਾਂਗੇ ਆਪਾਂ, ਤੁਸੀਂ ਉੱਥੇ ਜਾ ਕੇ ਨਵੀਆਂ ਨਵੀਆਂ ਅਪਡੇਟ ਜਿਹੜੀਆਂ ਦੇਖਦੇ ਰਿਹਾ ਕਰੋ। ਇਹ ਖੁੱਲ੍ਹਾ ਡੁੱਲਾ ਜਿਹੜਾ ਹੈਗਾ ਰਸੋਈ ਦਾ ਕਹਿ ਲਓ, ਕਿਚਨ ਦਾ ਕਹਿ ਲਓ, ਜਿੱਥੇ ਆਪਣਾ ਖਾਣਾ ਬਣਨਾ ਗਾ, ਤੇ ਬਹੁਤ ਤਰੀਕੇ ਨਾਲ ਇਹਨੂੰ ਬੰਦ ਕੀਤਾ ਹੋਇਆ ਵੀ ਐਂ ਨਹੀਂ ਹੈਗਾ ਵੀ ਕੋਈ ਬਾਹਰੋਂ ਕੁੱਤਾ ਬਿੱਲਾ ਜਾਂ ਕੁਛ ਵੀ ਇੱਥੇ ਆ ਕੇ ਤੁਹਾਡੇ ਖਾਣੇ ਨੂੰ ਖਰਾਬ ਕਰ ਜੂਗਾ, ਤੇ ਉਸ ਤਰੀਕੇ ਦਾ ਕੁਛ ਵੀ ਨਹੀਂ, ਪੂਰੀ ਐ ਸੇਫਟੀ ਵਰਤੀ ਹੋਈ ਆ। ਸੰਪਰਕ ਨੰਬਰ ਦਿੱਤੇ ਹੋਏ ਆ, ਜੇਕਰ ਤੁਸੀਂ ਵੀ ਕੋਈ ਪ੍ਰੋਗਰਾਮ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਨੇੜੇ ਕੋਈ ਪ੍ਰੋਗਰਾਮ ਆ ਰਿਹਾ ਤਾਂ ਜ਼ਰੂਰ ਬਾਈ ਹੋਰਾਂ ਨਾਲ ਸੰਪਰਕ ਕਰਿਓ। ਮੌੜ ਤੋਂ ਰਾਮਪੁਰਾ ਰੋਡ ਦੇ ਉੱਤੇ ਆ, ਮੌੜ ਤੋਂ 3 ਕਿਲੋਮੀਟਰ, ਵਾਈਟ ਕੈਸਲ ਰਿਜ਼ੋਰਟ। ਠੀਕ ਆ ਜੀ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਮਿਹਰਬਾਨੀ।